ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਨੋਟੀਫਿਕੇਸ਼ਨ ਬਟਨ ਔਨ ਕਰ ਲਓ ਤਾਂ ਕਿ ਤੁਹਾਨੂੰ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਤੇ ਮਿਲਦੇ ਰਹਿਣ। ਤੇ ਕੱਲ ਆਪਾਂ ਜਿਹੜੀ ਵੀਡੀਓ ਪਾਈ, ਉਹਦੇ ਤੇ ਬਹੁਤ ਸਾਰੇ ਕਮੈਂਟ ਆਏ, ਬਹੁਤ ਸਾਰਿਆਂ ਨੇ ਪੋਜ਼ਿਟਿਵਿਟੀ ਤੇ ਬਹੁਤ ਹੌਸਲਾ ਦਿੱਤਾ, ਉਹਦੇ ਵਾਸਤੇ ਸਾਰਿਆਂ ਨੂੰ ਬਹੁਤ ਬਹੁਤ thank you. ਤੇ ਇੱਕ ਮੇਰੀ ਸਿਸਟਰ ਵਿੱਚ ਇਹੋ ਜਿਹੀ ਸੀਗੀ ਵਿਚਾਰੀ, ਮੈਂ ਉਹਨਾਂ ਨੂੰ ਇਹੀ ਕਹਾਂਗੀ ਕਿ ਬਸ ਉਹੀ ਹੈ, ਬੰਦਾ ਸਬਰ ਕਰਦਾ ਰੱਬ ਦਾ ਨਾਂ ਲੈ ਕੇ ਕਿ ਚਲੋ ਕੋਈ ਗੱਲ ਨਹੀਂ, ਆਪਾਂ ਹੀ ਕਹਿੰਦੇ ਦਾਣਾ ਪਾਣੀ ਨਹੀਂ ਹੈਗਾ, ਹਨਾ, ਕਿ ਤੁਸੀਂ ਇੰਨਾ ਆਪਣਾ ਆਸਟ੍ਰੇਲੀਆ ਚਲੇ ਵੀ ਗਏ, ਸਭ ਕੁਝ ਮਿਲ ਵੀ ਗਿਆ, ਕਹਿੰਦੇ ਹਸਬੈਂਡ ਦਾ ਜੀ ਨਹੀਂ ਲੱਗਿਆ, ਮੈਂ ਵੀ ਨਾਲ ਹੀ ਵਾਪਸ ਆ ਗਈ। ਤੇ ਉਸ ਤੋਂ ਬਾਅਦ ਕਹਿੰਦੇ ਕਿਤੇ ਕੰਮ ਹੀ ਨਹੀਂ ਬਣਿਆ, ਮੈਂ ਮਤਲਬ ਇੰਨੀ ਟੈਨਸ਼ਨ ਕਿ ਮੈਂ ਡਿਪਰੈਸ਼ਨ 'ਚ ਚਲੀ ਗਈ। ਤੇ ਦੇਖੋ, ਜੋ ਹੁੰਦਾ ਉਹੀ ਹੈ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ। ਤੇ ਹੁਣ ਤਾਂ ਇਹੀ ਹੈ ਕਿ ਤੁਸੀਂ ਅੱਗੇ ਬਾਰੇ ਸੋਚੋ, ਹਨਾ, ਪਿੱਛੇ ਬਾਰੇ ਸੋਚ ਸੋਚ ਕੇ ਨਾ ਟੈਨਸ਼ਨ ਲਓ, ਉਹ ਆਪਣੀ ਕਿਸਮਤ 'ਚ ਜੋ ਲਿਖਿਆ ਉਹੀ ਹੁੰਦਾ। ਤੇ ਅੱਜ ਦਾ ਮੈਂ ਤੁਹਾਨੂੰ ਵੈਦਰ ਦਿਖਾਨੀ ਆ, ਦੇਖੋ ਬਹੁਤ ਡੇਂਜਰਸ ਵਾਲਾ ਵੈਦਰ ਹੋਇਆ ਪਿਆ। ਤੇ ਲਓ ਜੀ, ਮੀਂਹ ਵੀ ਆ ਗਿਆ, ਪੂਰੀ ਐਨ ਹਵਾ ਚੱਲ ਰਹੀ ਹੈ ਬੜੀ ਤੇਜ਼। ਪੂਰੇ ਬੱਦਲ ਬਣੇ ਪਏ ਆ। ਅੱਛਾ, ਪਤਾ ਨਹੀਂ ਇਹ ਵੀ ਦੇਖੋ ਹੁਣ ਇੱਥੇ ਵੀ ਹਨਾ, ਜਿੰਨੀ ਦੇਰ ਤੱਕ ਕਣਕਾਂ ਫਸਲ ਜਿੰਨੀ ਦੇਰ ਪਹੁੰਚ ਨਹੀਂ ਨਾ ਜਾਂਦੀਆਂ, ਮੈਂ ਕਹਿੰਦੀ ਉਨੀ ਦੇਰ ਤੱਕ ਮੌਸਮ ਇਹੀ ਖਰਾਬ ਰਹਿਣਾ। ਮੰਡੀਆਂ 'ਚ ਵੀ ਬੁਰਾ ਹਾਲ ਹੋ ਜਾਂਦਾ ਹੈ ਕਣਕਾਂ ਦਾ। ਇੱਧਰ ਭਾਜੀ ਮੈਨੂੰ ਚੈੱਕ ਕੱਟ ਕੇ ਦੇਣ ਲੱਗੇ, ਕਹਿੰਦੇ ਗਗਨ ਟੈਨਸ਼ਨ ਨਾ ਲੈ, ਘੁੰਮ ਕੇ ਆ, ਕਿਉਂਕਿ ਮੈਂ ਕੱਲ ਜ਼ਿਆਦਾ ਟੈਨਸ਼ਨ ਲੈ ਗਈ ਹਾਂ।
ਆ ਜਾਓ ਮੇਰੇ ਕੋਲ।
ਵੀ ਹਾਂ, ਜਿਨ੍ਹਾਂ ਜਿਨ੍ਹਾਂ ਨੂੰ ਕਟਾਉਣੇ ਨਹੀਂ, ਜਿਨ੍ਹਾਂ ਜਿਨ੍ਹਾਂ ਨੂੰ ਚਾਹੀਦੇ ਨੇ ਨਾ ਚੈੱਕ, ਜਾਂ ਕਿਸੇ ਨੇ ਘੁੰਮਣ ਜਾਣਾ, ਕਿਸੇ ਨੂੰ ਟੈਨਸ਼ਨ ਹੈ ਕੋਈ ਕਿਸੇ ਗੱਲ ਦੀ, ਤੇ ਉਹ ਭਾਜੀ ਕੋਲ ਆ ਜਾਓ ਤੇ ਚੈੱਕ ਲੈ ਜਾਓ ਆ ਕੇ। ਕੈਸ਼ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ। ਤੇ ਆਪਣਾ ਕੈਸ਼ ਕਰਾਓ ਤੇ ਐਸ਼ ਕਰੋ। ਤੇ ਉਧਰ ਅਮਨ ਨੇ ਅੱਜ ਮੇਰੇ ਆਉਂਦਿਆਂ ਨੂੰ ਦਾਲ ਚੌਲ ਬਣਾ ਤੇ, ਤੇ ਨਾਲ ਅਮਨ ਵਰਕਰ ਨਾਲ ਡਈ ਹੈ ਗੱਲ ਕਰਨ।
दीपक के यहाँ पड़े हैं दो सूट, मैंने अभी भेजा ना आपको फ्रॉक वाले सूट।
ਅੱਜ ਅਸੀਂ
ठीक है।
ਬਣਾਈ ਹੈ, ਕੱਲ ਨੀਤ ਕਹਿ ਹੀ ਰਿਹਾ ਸੀ ਕਿ ਆਹ ਵਾਲੀ ਦਾਲ ਬਣਾਓ, ਤੇ ਨਾਲ ਅਸੀਂ ਬਣਾਏ ਰਾਈਸ।
एक उसका अगर टाइम है तो छोटू को भेज के मंगवा लो।
ਪਰ ਮੈਂ ਰੋਟੀ ਨਹੀਂ ਖਾਣੀ ਕਿਉਂਕਿ ਮੈਂ ਲੰਚ ਸਕੂਲ 'ਚ ਕਰ ਲਿਆ ਸੀਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਤੇ ਆਪਾਂ ਤੇ ਆਪਣੀ ਡਾਈਟ ਐਨ ਪੂਰੀ ਫੋਲੋ ਕਰਦੇ ਪਏ ਆ। ਤੇ ਇੱਕ ਖੁਸ਼ੀ ਦੀ ਗੱਲ ਹੋਰ, ਮੇਰਾ ਸਿਰਫ 3 ਕੁ ਕਿਲੋ weight ਵੱਧਦਾ ਤੇ ਮੈਂ ਰਿਲੈਕਸ ਕਰ ਰਹੀ ਹਾਂ, ਕਿਉਂਕਿ ਉਹ ਇੰਨਾ ਕੁ ਕੋਈ ਚੱਕਰ ਨਹੀਂ, ਇੰਨਾ ਕੁ ਆਪਾਂ ਨੇ ਘੱਟ ਕਰ ਲੈਣਾ ਹੈ, ਠੀਕ ਹੈ। ਤੇ ਡਾਈਟ ਵਾਲਾ ਵਲੌਗ ਆਪਾਂ ਕਿਤੇ ਬੈਠ ਕੇ ਆਰਾਮ ਦੇ ਨਾਲ ਬਣਾਵਾਂਗੇ ਪ੍ਰੋਪਰ, ਮੈਂ ਤੁਹਾਨੂੰ ਦੱਸਾਂਗੀ ਸਾਰਾ। ਅਜੇ ਮੈਂ ਨਹੀਂ ਬਣਾ ਪਾ ਰਹੀ ਉਹਦਾ, ਕਿਉਂਕਿ ਉਹ ਚੀਜ਼ਾਂ ਹੈਗੀਆਂ ਸਾਰੀਆਂ ਆਰਾਮ ਨਾਲ ਦੱਸਣ ਵਾਲੀਆਂ, ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਤੁਹਾਨੂੰ ਕੁਝ ਗਲਤ ਦੱਸਾਂ। ਮੈਂ ਪਹਿਲਾਂ ਪ੍ਰੋਪਰ ਸਾਰਾ ਦੇਖ ਚਾਖ ਕੇ ਫਿਰ ਮੈਂ ਤੁਹਾਨੂੰ ਦੱਸਾਂਗੀ। ਤੇ ਹੁਣ ਬੱਚੇ ਆਉਣ ਵਾਲੇ ਨੇ, ਇੱਕ ਉੱਪਰੋਂ ਸਾਡਾ ਵਾਈਫਾਈ ਬੰਦ ਹੈ।
ਜਾਣਾ ਹੈ।
ਹੈਂ?
ਜਾਣਾ ਹੈ।
ਮੌਸਮ ਤਾਂ ਮੈਨੂੰ ਲੱਗਾ ਨਹੀਂ ਰਿਹਾ ਵੀ ਤੂੰ ਜਾਏਂਗੀ।
ਨਾ, ਗੱਡੀ ਤੇ ਜਾਣਾ, ਮੈਂ ਕਿਹੜਾ ਸਾਈਕਲ ਤੇ ਜਾਣਾ।
ਤੇ ਨੇਰ ਝੱਖੜ ਤੇ ਦਿਲ ਹੈ।
ਕੋਈ ਨਾ ਫਿਰ।
ਹੁਣ ਹਨੇਰੀ ਆਉਂਦੀ, ਹੁਣ ਮੰਮੀ ਦਾ ਫੋਨ ਆਇਆ ਨਾ ਰਿਪੋਰਟ ਦੇਣ ਵਾਸਤੇ। ਮੈਂ ਬੈਠੀ, ਹਨੇਰੀ ਆ ਗਈ, ਬੁਰਾ ਹਾਲ ਹੈ।
ਹੋ ਗਏ। ਉਹਨੇ ਕਿਹੜੀ ਸੁਣੀ ਥੋੜਾ ਹੈ।
ਸੁਣਨੀ ਨਹੀਂ ਹੈਗੀ, ਮੰਮੀ ਨੇ ਸਾਰੀ ਰਿਪੋਰਟ ਦੇ ਕੇ ਫੇਰ ਉਹ ਕਰਨਾ।
ਉਹਨੇ ਸੁਣੀ ਥੋੜਾ। ਲੈ ਮੈਂ ਪਾਵਾਂ।
ਕੋਈ ਨਾ।
ਅਮਨ ਭਾਜੀ ਪਿਛਲੀ ਵਾਰੀ ਚੰਡੀਗੜ੍ਹ ਗਏ ਸੀ, ਉਦੋਂ ਵੀ ਆਹੀ ਪੱਗ ਤੇ ਟੀ-ਸ਼ਰਟ, ਤੇ ਅੱਜ ਗਏ ਤੇ ਅੱਜ ਵੀ।
ਇਹ ਸਪੈਸ਼ਲ ਚੰਡੀਗੜ੍ਹ ਵਾਸਤੇ ਨੇ। ਇਹ ਕੱਪੜੇ ਸਪੈਸ਼ਲ ਚੰਡੀਗੜ੍ਹ ਵਾਸਤੇ ਨੇ।
ਹਾਂ, ਇਹ ਸਪੈਸ਼ਲ ਚੰਡੀਗੜ੍ਹ ਵਾਸਤੇ ਹੀ ਲਏ ਨੇ ਭਾਜੀ।
ਅਮਨ ਨੂੰ ਪਸੰਦ ਨਹੀਂ ਆਉਂਦਾ, ਕਹਿੰਦੀ ਇਹੀ ਬੰਨ ਕੇ ਜਾਓ।
ਹਾਂਜੀ,
ਪਰ ਅੱਜ ਪੱਗ ਨਹੀਂ ਵਧੀਆ ਬੰਨੀ ਹੋਈ।
ਅਮਨ ਨੂੰ ਕੋਈ ਹੋਰ ਪਸੰਦ ਨਹੀਂ।
ਕਿਉਂ?
ਹੋਰ ਇਹ ਪੱਗ ਪੱਗ
ਵਧੀਆ ਤੇ ਵੱਜੀ ਏ।
ਕਹਿੰਦੀ ਕਿਉਂ ਪਾ ਲਓ।
ਢਿੱਲੀ ਬਣੀ। ਘਿਓ ਇੱਥੇ ਪਿਆ ਹੋਣਾ ਦੋ, ਦੇਸੀ ਘਿਓ ਕੱਢੀ ਫਰਿੱਜ ਚੋਂ।
ਕੱਢਦੀ ਆ।
ਹੈਲੋ,
ਚੱਕੋ ਜੀ,
ਸਤਿ ਸ੍ਰੀ ਅਕਾਲ ਭਾਜੀ, ਹੋਰ ਕੀ ਹਾਲ ਚਾਲ ਹੈ?
ਲੈ ਚੱਕੋ।
ਵਧੀਆ ਆ ਗਿਆ। ਪਹਿਲਾਂ ਤਾਂ ਕਵਾਂਗੇ ਦਾਦੇ ਮੰਗਾਉਣਾ ਕੀ ਫਾਇਦਾ, ਉਹ ਫੜ ਕੇ ਭਜਾਉਂਗੇ, ਕੋਈ ਫਾਇਦਾ ਨਹੀਂ ਆਪਣੀ ਇੱਜ਼ਤ ਆਪਣੀ ਹੱਥ ਹੁੰਦੀ।
ਅਮਨ ਸਾਡੀ ਪ੍ਰੈਜ਼ੀਡੈਂਟ ਤੋਂ ਘੱਟ ਆ ਕਿਤੇ? ਇੰਨੇ ਤੇ ਉਹਨੂੰ ਨਹੀਂ ਫੋਨ ਆਉਂਦੇ ਹੋਣੇ। ਭਾਜੀ, ਤੁਹਾਡੇ ਵਾਸਤੇ ਘਿਓ ਇੰਨਾ ਖਾਣਾ ਠੀਕ ਨਹੀਂ ਹੈਗਾ ਵੈਸੇ।
ਅਸੀਂ ਸਿਰਫ ਨਾਨਕੇ 2 ਦਿਨ ਲਾ ਕੇ ਆਏ
ਅੱਛਾ, ਵੈਸੇ
ਹਾਂ, ਕਿਉਂ, ਤੁਹਾਡਾ ਬੀਪੀ ਨਹੀਂ ਵੱਧਦਾ?
ਸੀ ਭਾਜੀ, ਤੀਜੀ ਰਾਤ ਅਸੀਂ ਚੱਲੀ ਹਾਂ ਸਵੇਰ ਤੇ।
ਐਸੇ ਵੈਸੇ ਕਿ ਐਸੇ
ਵੈਸੇ ਵੈਸੇ ਮੇਰੇ ਤੋਂ
ਤੁਸੀਂ ਲਾਡੀਆਂ ਰੀਸਾਂ ਕਰ ਲਓ, ਸਾਡੀ ਰੀਸਾਂ ਕਿੱਥੇ ਕਰ ਲਓਗੇ?
ਥੋੜੀ ਖਾਂਦੇ ਆਪਾਂ, ਕਦੇ ਕਦੇ ਖਾਂਦੇ ਆ।
ਸਿੱਖੋ ਕੁਛ, ਮੇਰੇ ਤੋਂ ਸਿੱਖੋ।
ਹਾਂ, ਅਸੀਂ ਦਿਲ ਲਾਉਣ ਵਾਲੇ ਬੰਦੇ ਆ, ਤੁਹਾਡੇ ਮੁੜ ਨਹੀਂ ਆਪਾਂ ਹੈਗੇ।
ਮੈਂ ਕਿੰਨੀ ਸਟ੍ਰਿਕਟ ਡਾਈਟ ਫੋਲੋ ਕਰਨ ਦੀ, ਹੌਲੀ ਹੌਲੀ ਮੈਂ ਲਿਕੁਇਡ ਤੇ ਆ ਜਾਣੀ ਬਸ। ਮੇਰਾ ਸਿਰਫ 3 ਕਿਲੋ weight ਵੱਧਦਾ।
ਹੂੰ। ਥੋੜੇ ਟਾਈਮ ਬਾਅਦ,
ਅੱਜ ਮੈਂ ਵੇਖਿਆ ਸੀਗਾ, ਮੈਨੂੰ ਬੜੀ ਖੁਸ਼ੀ ਹੋਈ।
ਕਹਿੰਦਾ ਤੇ ਟਾਈਮ ਹੈ ਨਾ, ਠੀਕ ਹੈ ਨਾ, ਉੱਥੇ ਹੋਇਆ
ਥੋੜੇ ਟਾਈਮ ਵਾਸਤੇ ਗਊ ਘਟਦਾ ਹੈ।
ਨਹੀਂ ਨਹੀਂ, ਮੈਨੂੰ ਇੰਨੀ ਖੁਸ਼ੀ ਹੋਈ।
ਵੀ ਬਹੁਤ ਹੈ।
ਇੱਧਰ ਆ ਫੇਰ ਫੋਨ ਤੇ ਲੱਗ ਗਈ ਇਹਨੇ, ਮੈਨੂੰ ਲੱਗਦਾ ਰੋਟੀ ਬਣਾਈ ਹੈ, ਖਾਧੀ ਨਹੀਂ ਹੈਗੀ।
ਮੈਂ ਸਚਿਨ ਨੂੰ ਫੋਨ ਕਰਨ ਲੱਗੀ ਹਾਂ, ਪਰ ਮੈਂ ਸਚਿਨ ਨੂੰ ਕੀਤਾ ਨਹੀਂ। ਮੈਂ ਸਚਿਨ ਨੂੰ ਕਹੂੰਗਾ ਹੁਣ ਦੀਪਕ ਦੇ ਗਲ ਵਾਸਤੇ ਕਿ ਮੇਰੇ ਗਲ ਪੈ ਗਈ।
ਜੀ ਮੀਂਹ ਆ ਗਿਆ, ਦੇਖੋ ਬਾਹਰ ਅੰਦਰ ਤੱਕ ਫੰਡ ਆ ਰਹੀ ਹੈ। ਮੈਂ ਮੰਜਾ ਚੱਕ ਕੇ ਆਨੀ ਆ। ਅਰੇ ਵਾਹ, ਮਰੂਤੀ ਭਿੱਜ ਗਈ ਸਾਰੀ। ਹਾਂ, ਖੁਸ਼ਬੂ ਇੰਨੀ ਸੋਹਣੀ ਆ ਰਹੀ ਨਾ ਮਿੱਟੀ ਦੀ। ਬੂਆ ਓਏ ਭੱਜੋ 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 ਭੱਜੋ
ਭੱਜੋ।
ਸਕੂਲ ਗਏ ਸੀ ਅੱਜ ਤੁਸੀਂ?
ਭੱਜੋ ਭੱਜੋ। ਹਾਂਜੀ ਪੁੱਤਰੀ, ਗਿਆ ਸੀ ਮੈਂ ਸਕੂਲ।
ਲੱਗ ਨਹੀਂ ਰਿਹਾ।
ਓਏ ਪਾਪਾ ਕਿੱਥੇ ਚੱਲੇ ਨੇ?
ਵਧੀਆ ਹੋ ਗਿਆ।
ਕੀ ਹੋ ਰਿਹਾ? ਹੋ ਗਿਆ ਪੁੱਤ, ਚਲ ਕੋਈ ਨਹੀਂ, ਚਲੋ ਅੰਦਰ ਚਾਹ ਪਾਣੀ ਪੀਓ।
ਇਹ ਚਲੇ ਪਾਪਾ।
ਕਿਤੇ ਵੀ ਨਹੀਂ, ਕਿੱਥੇ ਚੱਲੇ ਆ
ਮੈਂ ਜਾ ਕੇ ਆਉਣਾ।
ਭਾਜੀ? ਜਾ ਕੇ ਆਉਂਦੇ ਕੰਮ, ਕੰਮ ਜਾ ਕੇ ਆਉਂਦੇ ਭਾਜੀ। ਤੈਨੂੰ ਦੱਸ ਕੇ ਜਾਣ, ਹਾਜ਼ਰੀ ਲਵਾ ਕੇ ਜਾਣ ਤੈਨੂੰ। ਕਿਆ ਪੀਓਗੇ?
Cold drink.
ਨਹੀਂ ਲੈ, ਉਹ ਕਿੱਥੇ ਗਿਆ ਛੋਟਾ?
ਫਿਰ ਪੁੱਛਿਆ ਕਿਉਂ?
ਛੋਟਾ ਕਿੱਥੇ ਗਿਆ?
ਛੋਟਾ ਗੁੰਮ ਗਿਆ।
ਹੈ, ਕਿੱਥੇ ਗੁੰਮ ਗਿਆ?
ਗੁੰਮ ਗਿਆ। ਪਤਾ ਨਹੀਂ, ਰੂਈ ਕਿਤੇ ਫਿਰਦਾ ਹੋਊਗਾ।
ਕੀ ਹੋਇਆ ਤੈਨੂੰ?
ਕੁਛ ਨਹੀਂ। ਔਰ ਰੇਤਾ ਜਿਹਾ ਹੋਰ ਅੱਖਾਂ ਦੇ ਮਿੱਟੀ ਮਿੱਟੀ।
ਮਿੱਟੀ ਪੈ ਗਈ ਅੱਖਾਂ 'ਚ? ਹਾਏ ਪੁੱਤ, ਮੌਸਮ ਹੀ ਇਹੋ ਜਿਹਾ ਰਹਿੰਦਾ। ਫਤਿਹ, ਰਾਈਸ ਦਾਲ ਦਵਾਂ? ਹੈ ਯਾਰ, ਫਤਿਹ ਸਕੂਲ ਤੋਂ ਆਇਆ ਸੀਗਾ, ਪਤਾ ਨਹੀਂ ਕਿੱਥੇ ਗੁੰਮ ਗਿਆ। ਫਤਿਹ ਕਿੱਥੇ ਗਿਆ? ਓ ਮਾਈ ਗੋਡ, ਆਸ਼ ਮੇਰਾ ਟਿੰਡਾ।
ਚੂਚੇ ਚੂਚੇ, ਬਾਹਰ ਨਹੀਂ ਜਾਣਾ। ਉਹ ਚੂਹੇ ਚੂਹੇ, ਬਾਹਰ ਨਹੀਂ ਜਾਣਾ। ਆਜੋ ਪਹਿਲਾਂ। ਅੱਛਾ, ਹੈਲੋ ਤੇ ਕਰ ਦੋ ਮੰਮਾ ਨੂੰ।
ਹੈਲੋ।
ਚੂਹੇ ਜਾਨ, ਹੱਗੀ ਨਹੀਂ ਕਰਨੀ ਮੈਨੂੰ? ਖੰਡ, ਹੱਗੀ ਨਹੀਂ ਕਰਨੀ ਮੈਨੂੰ? ਚਲ ਠੀਕ ਹੈ ਫਿਰ, ਪੀ ਲਿਓ ਸ਼ੇਕ, ਮੈਂ ਵੀ ਨਹੀਂ ਦੇਣਾ।
ਚਲੋ ਤੇ ਮੈਂ ਛੁੱਟੀ ਨਹੀਂ।
ਫਤਿਹ, ਹਾਏ ਫਤਿਹ, ਡੇਂਜਰਸ ਡੇਂਜਰਸ ਮੌਸਮ ਹੋਇਆ ਪਿਆ ਹਨਾ ਬਾਹਰੇ।
ਠੰਡੀ ਹਵਾ ਲੱਗੀ ਬਾਹਰ।
ਓ ਵਾਓ,
ਗਰਮੀ ਬੜੀ ਰਾਤ ਹੈ।
ਹਾਂ, ਰਾਤੀ ਬੜੀ ਗਰਮੀ ਹੋਈ ਪਈ ਸੀ। ਚਲੋ ਓਨਾ ਹੀ ਸੋਹਣਾ ਹੋ ਗਿਆ ਮੌਸਮ। ਪਰ ਨਹੀਂ, ਜਾਓ ਰੀਲਾਂ ਲੀਲਾਂ ਬਣਾ ਕੇ ਆਓ, ਲੀਲਾਂ।
ਆਹੋ, ਉਧਰ ਉੱਤੇ।
ਰੀਲਾਂ ਬਣਾਉਣ ਵਾਲਾ ਮੌਸਮ ਹੋਇਆ ਹੋਇਆ ਹਨਾ ਫਤਿਹ?
ਸਨੈਪਚੈਟ ਪਾਉਣ ਵਾਲਾ ਮੌਸਮ ਆ ਸਨੈਪਚੈਟ ਆਪਾਂ ਤੁਹਾਡਾ।
ਇੱਧਰ
ਤੁਸੀਂ ਤਾਂ ਉਹ ਕਰੇ ਜਿਵੇਂ ਡੋਗੀ ਨਹੀਂ ਹੁੰਦਾ ਛੋਟਾ ਜਿਹਾ, ਉਹਦੇ ਏਦਾਂ ਕਰੀ ਜਾਂਦੇ ਆ।
ਕਿ ਤੂੰ ਮੇਰੇ ਛੋਟੇ ਜਿਹੇ ਪੱਪੀ ਤੇ ਹੈਗੇ ਹੈ।
ਉਹ ਪੱਪੀ ਇੱਕ ਰੌਲਾ ਪਾਉਂਦੇ ਗੁਆਂਢੀਆਂ ਦੇ ਘਰੇ।
ਹਾਂ ਹੈ ਫਤਿਹ, ਉਹ ਪੱਪੀ ਹੈਗਾ ਤੇ ਬੜਾ ਸੋਹਣਾ, ਪਰ ਗਲਤ।
ਹੋਰ ਵਿਚਾਰਾ।
ਤੂੰ ਬੜੀਆਂ ਬੇਸਾਂ ਲਾਉਂਦੀ ਹੈ।
ਅੱਜ ਮੈਮ ਕਹਿਣ ਲੱਗੇ, ਬੰਦਰ ਕੌਣ ਹੈ?
ਹੂੰ। ਅੱਛਾ, ਫੇਰ?
ਅੱਛਾ।
ਮੈਂ ਬੋਲਾ ਇੱਕ ਜਣਾ ਦੱਸੂਗਾ।
ਹੂੰ।
ਮੈਂ ਕਿਹਾ ਮੇਰੀ ਅਮਨ ਨੂੰ ਮੈਂ ਸਿਖਾ ਰੱਖਿਆ।
ਅੱਛਾ।
ਨਹੀਂ, ਆਹ ਪਰ ਮੈਡਮ ਨੇ ਵੀ ਗਲਤ ਸਵਾਲ ਪੁੱਛਿਆ।
ਵਾਈਫਾਈ ਨਹੀਂ ਚੱਲਿਆ। ਵਾਈਫਾਈ
ਹਾਂ, ਟੀਚਰ ਨੂੰ ਵੀ ਐਵੇਂ ਦਾ ਸਵਾਲ ਥੋੜੀ ਪੁੱਛਣਾ ਚਾਹੀਦਾ ਕਿ ਬਾਂਦਰ ਕੌਣ ਹੈ। ਇਹ ਵੱਡੇ ਸਕੂਲਾਂ ਦੇ ਇਦਾਂ ਹੁੰਦਾ ਹੁੰਦਾ।
ਮੈਂ ਤਾਂ ਮੂੰਹ ਤੋਂ ਦੇਖਿਆ, ਮੈਂ ਝੂਠ ਬੋਲ ਰਿਹਾ।
ਝੂਠ ਬੋਲ ਰਹੇ ਹੋ ਤੁਸੀਂ, ਬਹੁਤ ਖਰਾਬ ਹੋ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨੈਟ ਨਹੀਂ ਚੱਲ ਰਿਹਾ, ਮੈਂ ਵਾਈਫਾਈ।
ਨੈਟ ਹੈ ਨਹੀਂ ਉੱਤੇ।
ਨੈਟ ਨਹੀਂ ਚੱਲ ਰਿਹਾ ਪੁੱਤ।
ਉਹ ਆ ਸਕੂਲ ਚ ਵੀ ਉਹ
ਫਤਿਹ, ਮੰਮਾ ਨੇ ਕੀ ਕਿਹਾ ਸੀ? ਚਲੋ ਪੁੱਤਰੀ, ਮੰਮਾ ਨੇ ਕੀ ਕਿਹਾ ਸੀ? ਚਲੋ ਸ਼ਾਬਾਸ਼।
ਅੰਮਾ, ਅੰਮਾ, ਆ ਸਕੂਲ ਚ ਵੀ ਨੈਟ ਗਿਆ ਸੀ, ਪ੍ਰਿੰਸੀਪਲ ਸਰ ਸੀ, ਸਾਰ ਲਾਈਟ ਚੱਲ ਰਹੀ ਸੀ।
ਹਾਂਜੀ। ਅੱਛਾ, ਚਲੋ ਕੋਈ ਗੱਲ ਨਹੀਂ, ਚਲੋ ਸ਼ਾਬਾਸ਼।
ਇੱਕ ਤਾਂ ਉਰੇ ਰੱਖਣੀ ਹੈ, ਮੰਮਾ ਨੇ ਕਹਿ ਰੱਖੀ ਇੱਕ ਤਾਂ ਉਰੇ। ਮੰਮਾ ਨੇ ਕਹਿ ਰੱਖੀ ਇੱਕ ਤਾਂ ਉਰੇ, ਇੱਕ ਤਾਂ ਉਰੇ। ਹਾਂ ਮੰਮਾ,
ਨਹੀਂ ਚੱਕੋ। ਚਲੋ ਫਤਿਹ, ਪਿਆਰ ਨਾਲ ਪੁੱਤ, ਪਿਆਰ ਨਾਲ।
ਅੱਗੇ ਨਾ ਕੋਲਡ ਡਰਿੰਕ ਪੀ ਪੀ ਉਰੇ ਕੀ ਵਿਆਹ ਬਣਾਇਆ ਇੱਥੇ।
ਹਾਂ, ਮੈਂ ਉਹੀ ਤਾਂ ਹੀ ਕਹਿ ਰਹੀ ਵੀ 2 ਮਿੰਟ ਨੇ। ਫਤਿਹ, ਇੱਧਰ ਚੱਕੋ, ਸ਼ੂਜ਼ ਦੇ ਵਿੱਚ ਪਾਓ ਇਹਨਾਂ ਨੂੰ।
ਡੋਲ ਡੋਲ ਕੇ ਕੋਲਡ ਡਰਿੰਕ ਇੱਥੇ।
ਫਤਿਹ, ਕੈਮਰਾ ਆਨ ਹੈ, ਦੇਖ ਲੈ ਪੁੱਤ, ਇੱਥੇ ਹੀ ਕੁੱਟ ਪਾਊਗੀ ਤੇਰੇ ਫਿਰ।
ਆ ਤੁਸੀਂ ਆ ਰੱਖਣਾ ਹੈ।
ਹਾਂ, ਇਹ ਮੈਂ ਰੱਖਾਂਗੀ, ਪਹਿਲਾਂ ਤੁਸੀਂ ਸੌਕਸ ਪਾਓ ਉਹਦੇ ਵਿੱਚ।
ਪਹਿਲਾਂ ਆ ਲਾ ਲਓ, ਆ ਲਾ ਲਓ।
ਹੈਂ,
ਕੱਲ ਕੱਲ ਵੀ ਸਕੂਲ ਜਾਣਾ ਹੈ।
ਜਲਦੀ ਕਰੋ। ਉਹ ਤਾਂ ਫਿਰ ਜਾਣਾ ਹੀ ਪਊਗਾ।
ਤੁਸੀਂ ਇਹ ਛੁੱਟੀ ਹੈ, ਤੁਸੀਂ ਕਹਿੰਦੇ ਛੁੱਟੀ।
ਕੀ? ਸੰਡੇ ਦੀ ਛੁੱਟੀ ਹੈ ਪੁੱਤ, ਕੱਲ ਤਾਂ ਸੈਚਰਡੇ ਆ। ਆ ਪਟਕੇ ਤੇ ਮਿੱਟੀ ਪਤਾ ਨਹੀਂ ਕਿੱਥੋਂ ਲਾ ਕੇ ਆਏ ਤੁਸੀਂ। ਚਲੋ, ਇਹ ਮੈਂ ਰੱਖ ਦਿੰਨੀ ਹਾਂ, ਇਹਨੂੰ ਤੁਸੀਂ ਸ਼ੂਜ਼ 'ਚ ਪਾਓ।
ਆ ਰੱਖ
ਇਹ ਡੇਲੀ ਇਦਾਂ ਹੀ ਇੱਜ਼ਤ ਮੈਂ ਪਿਆਰ ਨਾਲ ਆ ਕੇ ਕਰ ਲਿਆ ਕਰੋ, ਠੀਕ ਹੈ?
ਰੱਖਦਾ।
ਹਾਂ, ਫਿਰ ਕਿਵੇਂ ਕੋਈ ਫਾਇਦਾ ਨਹੀਂ, ਮੰਮਾ ਕੁੱਟਣਗੇ। ਓਕੇ, ਚਲੋ ਹੁਣ ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to vlog.
ਹੂੰ।
ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ।
ਹੂੰ।
ਹੁਣ ਮੈਂ ਕੱਪੜੇ ਕੁਪੜੇ
ਹੁਣ ਮੈਂ ਬੈੱਡ ਤੇ ਲੇਟੇ ਮਾਰ ਰਿਹਾ।
ਇੱਕ ਵਾਰੀ ਮੈਂ ਚੰਡੀਗੜ੍ਹ ਵਾਲੇ ਮਾਲ ਚ ਗਏ ਸੀ ਹਨਾ, ਉਦੋਂ ਉੱਥੇ ਜੋ ਛੋਟੇ ਜਿਹੇ ਲੇਟੇ ਮਾਰੇ ਸੀ ਨਾ।
ਅੱਛਾ ਚਲੋ, ਦਾਲ ਰਾਈਸ ਖਾਣੇ ਲੈ ਕੇ ਦਵਾਂ? ਹੁਣੇ ਬਣਾਏ ਆ ਨਵੇਂ ਫਰੈਸ਼ ਫਰੈਸ਼।
Fresh fresh. ਨੋ।
ਖਾਓਗੇ?
ਅੰਮਾ, ਅੱਜ ਕੇ ਬੱਚੇ ਨਾ ਫਰੈਸ਼ ਮੈਂਗੋ ਨਹੀਂ ਲੈ ਕੇ ਆਇਆ।
ਹਾਂ।
ਅੱਜ ਕੇ ਬੱਚੇ ਨੇ ਪੂ ਮਾਰਦਾ। ਅੱਜ ਬੱਚੇ ਨੇ ਉਹ ਨਾ ਉਹਨੂੰ ਡਰ ਲੱਗ ਗਿਆ।
ਤੁਸੀਂ ਕਿਹੜਾ ਮਾਰਦੇ ਨਹੀਂ ਹੈਗੇ।
ਮੈਂ ਦੱਸਣਾ ਉਹਨੇ ਥੱਲੇ ਮਾਰੇ।
ਹੋਏ।
ਸਾਰੇ ਸਭ ਨੇ ਬੇਇੱਜ਼ਤੀ ਕੀਤੀ ਉਹਦੀ।
ਫੇਰ ਕੀ ਹੋ ਗਿਆ ਬੱਚੇ, ਇਦਾਂ ਥੋੜੀ ਕਰਨਾ ਚਾਹੀਦਾ।
ਮੈਂ ਮਾਰਿਆ।
4 ਵਜੇ ਬੱਸ ਤੇ ਨਹੀਂ ਲਗਾਓਗੇ ਆਪ ਫਿਰ?
ਲਓ ਜੀ, ਲਓ ਜੀ, ਲਓ ਜੀ। ਫਤਿਹ, ਪਹਿਲਾਂ ਰੋਟੀ ਖਾਓ ਬੱਚੇ। ਫੈਨ ਔਨ ਕਰ ਲਓ ਨਾਲੇ।
ਮੈਂ ਤੁਹਾਨੂੰ ਕਦੋਂ ਕਿਹਾ ਮੈਂ ਰੋਟੀ ਖਾਣੀ ਸਿਰਫ?
ਫੈਨ ਔਨ ਕਰ ਲਓ। ਚੱਕੋ ਨਹੀਂ ਤਾਂ ਤੁਹਾਡੇ। ਚਲੋ ਫਤਿਹ ਪੁੱਤੂ, ਪਹਿਲਾਂ ਰੋਟੀ ਖਾਓ, ਉਸ ਤੋਂ ਬਾਅਦ ਨਾਲ ਖੇਡ ਲਿਓ ਫਿਰ, ਠੀਕ ਹੈ ਬੱਚੇ? ਆ ਦੇਖੋ ਫਤਿਹ ਕਿੰਨਾ ਸਿਆਣਾ, ਫਤਿਹ ਨੇ ਫੋਨ ਉਹ ਰੱਖਤਾ ਸਾਈਡ ਤੇ, ਹਨਾ। ਚਲੋ ਖਾ ਲਓ ਹੁਣ ਮੇਰੇ ਬੱਚੇ। ਮੇਰੀ ਜਾਨ ਹੈ ਨਿੱਕੀ ਜੀ। ਓ ਵੈਰੀ ਗੁੱਡ। ਇੱਧਰ ਅਮਨ ਵੀ ਆ ਗਈ ਰੋਟੀ ਲੈ ਕੇ। ਮੈਂ ਇਹਨਾਂ ਕੋਲੇ ਬੈਠ ਗਈ, ਨਾਲ ਵਰਕਰ ਨਾਲ ਗੱਲ ਚੱਲ ਰਹੀ ਇਹਦੀ। ਵੇਖ ਕੇ ਪਤਾ ਲੱਗਦਾ ਨਾ ਕਿ ਭਾਈਆਂ ਭਾਈਆਂ ਦਾ ਪਿਆਰ, ਦੋਨੇ ਬਨੈਣ ਪਾ ਕੇ ਬੈਠੇ ਆਏ। ਇੱਧਰ ਕੱਚੀ ਉਹ ਡਿੰਡੀ। ਤੇ ਲੋ ਜੀ, ਆਪਾਂ ਆ ਗਏ ਸਿੱਧਾ ਕਿਚਨ 'ਚ। ਭਾਜੀ ਨਾਲ ਜਾਣਾ ਬਾਜ਼ਾਰ ਤੇ ਮੈਂ ਬਣਾਉਣ ਲੱਗੀ ਉਹਨਾਂ ਵਾਸਤੇ ਚਾਹ, ਆਪਣੇ ਵਾਸਤੇ ਬਣਾਵਾਂਗੇ ਆਪਾਂ ਬਿਨਾਂ ਚੀਨੀ ਤੋਂ। ਤੇ ਅੱਜ ਨਾ ਮੈਂ ਇੰਸਟਾਗ੍ਰਾਮ ਤੇ ਇੱਕ ਰੀਲ ਦੇਖੀ, ਜਿਹਦੇ 'ਚ ਬਿਲਕੁਲ ਉੱਪਰ ਬੜੀ ਮੋਟੀ ਮੋਟੀ ਇੱਕ ਲਾਈਨ ਲਿਖੀ ਹੋਈ ਸੀ। ਕਹਿੰਦੇ ਵੀ ਜਿਹੜੀ ਧੀ ਦੇ ਘਰੇ ਉਹਦੀ ਕਹਿੰਦੇ ਦਖਲਅੰਦਾਜ਼ੀ ਹੋਵੇ ਉਹਦੀ ਮਾਂ ਦੀ ਜ਼ਿਆਦਾ, ਤੇ ਉਹ ਕਹਿੰਦੇ ਵੱਸਦੀ ਨਹੀਂ ਹੁੰਦੀ ਆਪਣੇ ਘਰੇ। ਤੇ ਤੁਸੀਂ ਮੈਨੂੰ ਸਾਰੇ ਜਾਣੇ ਦੱਸਿਓ ਵੀ ਇਹ ਚੀਜ਼ ਕਿੱਥੋਂ ਤੱਕ ਸਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਸੱਚੀ 'ਚ ਇਹ ਚੀਜ਼ ਸਹੀ ਹੈ ਜਾਂ ਗਲਤ ਹੈ? ਜੋ ਵੀ ਤੁਹਾਡੇ ਵਿਚਾਰ ਨੇ, ਤੁਸੀਂ ਜ਼ਰੂਰ ਦੱਸਿਓ ਮੈਨੂੰ, ਕਿਉਂਕਿ ਅਗਰ ਇਸ ਹਿਸਾਬ ਨਾਲ ਅਗਰ ਮੈਂ ਆਪਣੇ ਵਿਊ ਇੱਥੇ ਦਵਾਂ ਨਾ, ਤੇ ਫਿਰ ਤਾਂ ਮੈਨੂੰ ਐਂ ਲੱਗਦਾ ਵੀ ਮਤਲਬ ਮੈਂ ਇਸ ਚੀਜ਼ ਨੂੰ ਬਿਲਕੁਲ ਗਲਤ ਮੰਨਦੀ ਹਾਂ। ਠੀਕ ਹੈ, ਉਹ ਠੀਕ ਗਲਤ ਉਹ ਚੀਜ਼ ਹੈਗੀ ਹੈ ਜਿਹਦੇ 'ਚ ਮੰਨ ਲਓ ਕੋਈ ਮਾਂ ਮਤਲਬ ਆਪਣੀ ਬੇਟੀ ਨੂੰ ਗਲਤ ਗਾਈਡ ਕਰਦੀ ਹੋਵੇ, ਹਨਾ, ਵੀ ਤੂੰ ਐਂ ਕਰ, ਤੂੰ ਐਂ ਕਰ, ਤੂੰ ਐਂ ਕਰ। ਬਟ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਮਾਂ ਚਾਹੁੰਦੀ ਹੈ ਕਿ ਮੇਰੀ ਧੀ ਦਾ ਘਰ ਖਰਾਬ ਹੋਵੇ, ਹਨਾ। ਤੇ ਇਸ ਹਿਸਾਬ ਨਾਲ ਤਾਂ ਫਿਰ ਮੈਨੂੰ ਲੱਗਦਾ ਵੀ, ਤੇ ਇਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਫਿਰ ਮੁੰਡਿਆਂ ਦਾ ਵੀ ਔਖਾ ਹੀ ਹੈ। ਕੁੜੀਆਂ ਤੇ ਚਲੋ ਵਿਚਾਰੀਆਂ ਉੱਥੋਂ ਘਰ ਛੱਡ ਕੇ ਆਪਣਾ ਇੱਥੇ ਆਉਂਦੀਆਂ ਨੇ, ਤੇ ਮੁੰਡੇ ਤੇ ਰਹਿੰਦੇ ਹੀ ਉੱਥੇ ਨੇ। ਤੇ ਇਸ ਹਿਸਾਬ ਨਾਲ ਤੇ ਜੇ ਮੁੰਡਿਆਂ ਦਾ ਵੀ ਮੈਨੂੰ ਲੱਗਦਾ ਆਪਦੀ ਫੈਮਿਲੀ ਨਾਲ ਹੀ ਜ਼ਿਆਦਾ ਲਗਾਵ ਰਹੇ ਤੇ ਜਿਹੜੀ ਵਿਚਾਰੀ ਬੇਗਾਨੀ ਧੀ ਆਈ ਉਹਦੇ ਨਾਲ ਨਾ ਹੋਵੇ, ਤੇ ਘਰ ਫਿਰ ਵਸਦਾ ਉਹ ਵੀ ਨਹੀਂ ਹੈਗਾ। ਮਤਲਬ ਇਹ ਮਤਲਬ ਮੈਨੂੰ ਲੱਗਦਾ ਹਨਾ ਵੀ ਇਦਾਂ, ਤੇ ਵੈਸੇ ਇਦਾਂ ਹੁੰਦਾ ਨਹੀਂ ਹੈਗਾ। ਕਿਹੜਾ ਮਾਂ ਪਿਓ ਚਾਹੁੰਦਾ ਕਿ ਸਾਡੀ ਕੁੜੀ ਦਾ ਘਰ ਨਾ ਵਸੇ? ਇੰਸਟਾ ਤੇ ਮਤਲਬ ਮੈਂ ਰੀਲ ਦੇਖੀ ਤਾਂ ਮੇਰੇ ਮਾਈਂਡ 'ਚ ਆ ਗਿਆ ਕਿ ਇਦਾਂ ਵੀ ਹੋ ਸਕਦਾ।
ਤੇ ਇੱਕ ਗੱਲ ਹੋਰ, ਜਿੱਦਣ ਆਪਾਂ ਲਾਈਵ ਵੀ ਆਏ ਸੀਗੇ, ਉਦੋਂ ਇੱਕ ਆਪਣੇ ਸਿਸਟਰ ਹੈਗੇ ਨੇ, ਚਲੋ ਮੈਂ ਇੱਥੇ ਨਾਮ ਨਹੀਂ ਲੈਣਾ ਚਾਹੁੰਦੀ ਉਹਨਾਂ ਦਾ, ਤੇ ਉਹ ਵੀ ਕਹਿ ਰਹੇ ਸੀਗੇ ਕਿ ਮੇਰੇ ਮਤਲਬ ਸਹੁਰੇ ਪਰਿਵਾਰ ਨਾਲ ਵਧੀਆ, ਜਾਂ ਮੇਨ ਗੱਲ ਉਹੀ ਆ ਜਾਂਦੀ, ਕਹਿੰਦੇ ਆਪਣਾ ਹਸਬੈਂਡ ਵਧੀਆ ਹੋਵੇ ਤੇ ਸਾਰਾ ਕੁਝ ਵਧੀਆ, ਹਨਾ। ਤੇ ਉਹ ਕਹਿੰਦੇ ਕਿ ਮੇਰੇ ਜਿਹੜਾ ਹਸਬੈਂਡ, ਮੇਰਾ ਘਰ ਵਾਲਾ ਬਹੁਤ ਮਤਲਬ ਮੇਰੇ ਪੇਕਿਆਂ ਬਾਰੇ ਬਹੁਤ ਪੁੱਠਾ ਸਿੱਧਾ ਬੋਲਦਾ, ਉਹਨਾਂ ਨੂੰ ਬਹੁਤ ਗਾਲਾਂ ਕੱਢਦਾ। ਤੇ ਉਹ ਚਲੋ ਆਪਾਂ ਨੂੰ ਨਹੀਂ ਪਤਾ ਹਨਾ ਅਗਲੇ ਦੀ ਫੈਮਿਲੀ ਦੇ ਕੀ ਇਸ਼ੂਜ਼ ਨੇ, ਕੁਝ ਵੀ ਹੈ, ਬਟ ਜੋ ਇਨਸਾਨ ਉਹਨਾਂ ਦੀ ਨਹੀਂ ਰਿਸਪੈਕਟ ਕਰ ਰਿਹਾ ਤੇ ਉਹ ਇਹਨਾਂ ਦੀ ਤਾਂ ਕੀ ਰਿਸਪੈਕਟ ਕਰਨਗੇ ਹਨਾ। ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੁਛ ਮਰਜ਼ੀ ਕੋਈ ਇੱਕ ਕੁੜੀ ਵਿਆਹ ਕੇ ਆ ਗਈ, ਠੀਕ ਹੈ, ਤੁਸੀਂ ਉਧਰੋਂ ਬਾਅਦ ਪੇਕੇ ਪਿੱਛੇ ਕੀ ਲੈਣ ਜਾਂਦੇ ਹੋ? ਅਗਲੀ ਤੁਹਾਡੇ ਘਰੇ ਆ ਗਈ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਹਨਾ, ਤੁਸੀਂ ਦੇਖੋ, ਤੁਸੀਂ ਸਾਂਭੋ ਉਹਨੂੰ, ਪਿਆਰ ਨਾਲ ਸਮਝਾਉਣਾ, ਸੌ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਹਨਾ, ਹੁੰਦੀਆਂ ਨੇ। ਬਟ ਜੇ ਆਪਾਂ ਹਰੇਕ ਗੱਲ ਤੇ ਪਿੱਛੇ ਪੇਕਿਆਂ ਤੇ ਜਾਈ ਜਾਈਏ ਤੇ ਫਿਰ ਉਹ ਵੀ ਤੇ ਗੱਲ ਗਲਤ ਹੈ ਨਾ। ਤੇ ਜੇ ਬਾਕੀ ਚਲੋ ਅਗਲੇ ਦੀ ਕੀ ਪ੍ਰੋਬਲਮ ਹੈ ਹਨਾ, ਲਾਈਫ 'ਚ ਕੀ ਚੱਲ ਰਿਹਾ, ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਆਪਾਂ ਨੂੰ ਨਹੀਂ ਪਤਾ। ਬਟ ਫਿਰ ਵੀ ਚਲੋ ਮੈਂ ਕੁੜੀਆਂ ਨੂੰ ਵੀ ਇਹੀ ਕਹਾਂਗੀ ਕਿ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸਹੀ ਹੋ ਤੇ ਸਾਹਮਣੇ ਵਾਲਾ ਗਲਤ ਹੈ, ਤੇ ਪਲੀਜ਼ ਧੱਕਾ ਨਾ ਬਰਦਾਸ਼ਤ ਕਰੋ। ਆਈ ਨੋ ਕਈ ਵਾਰੀ 100 ਕੰਪਰੋਮਾਈਜ਼ ਕਰਨੇ ਪੈਂਦੇ ਹਨਾ ਆਪਾਂ ਨੂੰ, ਬਹੁਤ ਮਜਬੂਰੀਆਂ ਹੁੰਦੀਆਂ ਬੰਦੇ ਨੂੰ ਨਹੀਂ ਅੱਗੇ ਵਧਣ ਦਿੰਦੀਆਂ, ਬਟ ਫਿਰ ਵੀ ਜਿੰਨਾ ਹੋ ਸਕਦਾ ਆਪਣੇ ਹੱਕ ਵਾਸਤੇ ਜ਼ਰੂਰ ਲੜਿਆ ਕਰੋ, ਕਿਉਂਕਿ ਸਾਡੇ ਮਾਂ ਪਿਓ ਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ ਤੇ ਕੱਲ੍ਹ ਨੂੰ ਉੱਠ ਕੇ ਜਦੋਂ ਕੋਈ ਉਹਨਾਂ ਨੂੰ ਹੀ ਗੱਲ ਕਰੇ ਤੇ ਫਿਰ ਨਹੀਂ ਚੰਗਾ ਲੱਗਦਾ, ਐਵੇਂ ਆਪਣੇ ਦਿਲ ਨੂੰ ਦੁੱਖ ਲੱਗਦਾ ਹੈ। ਤੇ ਬਾਕੀ ਚਲੋ ਜੀ, ਆਪਾਂ ਤੁਸੀਂ ਜ਼ਰੂਰ ਵਿਚਾਰ ਦਿਓ ਕਿ ਤੁਹਾਡਾ ਸਭ ਦਾ ਕੀ ਕਹਿਣਾ। ਤੇ ਆਪਾਂ ਅੱਜ ਦੀ ਵੀਡੀਓ ਵੀ ਇੱਥੇ ਐਂਡ ਕਰਦੇ ਹਾਂ, ਤੇ ਹੁਣ ਤੁਹਾਨੂੰ ਅਸੀਂ ਕਿਸੇ ਨਵੇਂ ਵੀਡੀਓ ਦੇ ਨਾਲ ਮਿਲਾਂਗੇ, ਨਵੇਂ ਵਲੌਗ ਦੇ ਨਾਲ ਮਿਲਾਂਗੇ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਕ ਵਾਰੀ ਫੇਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜੀ ਮੇਨ ਚੀਜ਼ ਹੈ, ਠੀਕ ਹੈ।